ਪੇਸ਼ ਕਰਨ, ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ। ਇਹਨਾਂ ਹੀ ਉਹਨੂੰ ਖਤਮ ਕੀਤਾ ਆ। ਮਨਪ੍ਰੀਤ ਕੌਰ। ਮੇਰੇ ਬ੍ਰਦਰ ਨਾਲ ਮੈਂ ਬਾਂਗੋਮਣੀ ਵਿਆਹੀ ਆ, ਪ੍ਰਭਜੋਤ ਸਿੰਘ ਵੱਲ, ਜਿਹਨੇ ਮਾਰਿਆ ਮੇਰੇ ਭਰਾ ਨੂੰ। ਤੇ ਮੇਰੀ ਨਨਾਣ ਦੇ ਨਾਲ ਉਹਦੀ, ਮੈਨੂੰ ਨਹੀਂ ਪਤਾ ਕਿ ਮੇਰੀ ਨਨਾਣ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ, ਇਸ ਗੱਲ 'ਚ ਮੈਨੂੰ ਨਹੀਂ ਪਤਾ। ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ, ਦੋ ਤਰੀਕ ਤੋਂ ਲੈ ਕੇ ਪੂਰੀ ਸੰਘਰਸ਼ ਕੀਤੀ, ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਅਸੀਂ ਖਤਮ ਕਰ ਦੇਣਾ ਵਾ। ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ, ਬਹੁਤ ਜ਼ਿਆਦਾ, ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ, ਤੇਰੀ ਮਾਂ ਨੂੰ ਮਾਰ ਦੇਣਾ, ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ। ਤੇ ਮੈਨੂੰ ਕਹਿੰਦੇ ਰਹੇ ਆ ਵੀ ਤੈਨੂੰ ਜਾਨੋਂ ਖਤਮ ਕਰਨਾ, ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋਂ ਖਤਮ ਕਰਨਾ ਵਾ। ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ, ਆਪਣੇ ਪਿਓ ਨੂੰ ਕਹਿ ਦਰਖਾਸਤਾਂ ਨਾ ਦੇ, ਜਿੰਨੀਆਂ ਦਰਖਾਸਤਾਂ ਹੁੰਦੀਆਂ ਲਾਚਾ। ਤੇ ਬਾਅਦ ਵਿੱਚ ਮੈਂ ਤੇਰਾਂ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ, ਬਹੁਤ ਜ਼ਿਆਦਾ ਕੀਤੀ ਆ, ਮੇਰੀ ਸੱਸ ਸਤਵੰਤ ਕੌਰ ਨੇ ਪ੍ਰਭਜੋਤ ਸਿੰਘ ਦੇ ਨਾਲ ਕੀਤੀ ਆ। ਤੇ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚਲ ਗਿਆ। ਇਹਨੇ ਮੈਨੂੰ ਫੇਰ ਰਾਤ, ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ, ਤੇਰੇ ਕੋਲ ਫੋਨ ਸਵੇਰੇ ਖੋਇਆ ਜਾਣਾ, ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ, ਗੱਡੀ ਦੇ ਵਿੱਚ ਪੈਟਰੋਲ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ। ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਸ- ਉਹਨੂੰ ਤੜਪ, ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ, ਉਹਨੂੰ ਤਸੀਹੇ ਦੇ ਦੇ ਕੇ ਮਾਰਨਾ, ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ। ਇੰਨਾ ਮੈਨੂੰ ਤੰਗ ਕਰਦੇ ਰਹੇ ਆ।
ਜਾਣੀ ਕਿ ਉਹਦਾ ਜਿਹੜਾ ਮਰਡਰ
ਹਾਂਜੀ, ਮਾਰ ਦਿੱਤਾ। ਹਾਂਜੀ, ਇਹਨਾਂ ਮਾਰ ਦਿੱਤਾ। ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ, ਉਹਨੂੰ ਕਹਿੰਦੇ ਰਹੇ ਆ ਕੁਲਵਿੰਦਰ।